ਸੌ ਸਾਖੀ ਦੇ ਅਨੁਸਾਰ ਕਿਸ ਤਰ੍ਹਾਂ ਖਾਲਸਾ ਰਾਜ ਆਵੇਗਾ, ਕਿਹੜੀ ਵੱਡੀ ਜੰਗ ਤੋਂ ਬਾਅਦ ਖਾਲਸਾ ਰਾਜ ਆਉਣ ਵਾਲਾ ਹੈ। ਸੌ ਸਾਖੀ ਵਿੱਚ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਉਣ ਵਾਲੇ ਭਵਿੱਖ ਬਾਰੇ ਕੀ ਕੁਝ ਲਿਖਿਆ ਹੋਇਆ ਹੈ, ਆਪਾਂ ਉਸ ਬਾਰੇ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ। ਵੈਸੇ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 500 ਤੋਂ ਵੱਧ ਭਵਿੱਖਬਾਣੀਆਂ ਕੀਤੀਆਂ, ਜਿਨ੍ਹਾਂ ਵਿੱਚੋਂ ਆਪਾਂ ਅੱਜ ਕੁਝ ਹੈਰਾਨ ਕਰ ਦੇਣ ਵਾਲੀਆਂ ਭਵਿੱਖਬਾਣੀਆਂ ਬਾਰੇ ਗੱਲ ਕਰਾਂਗੇ। ਇਸ ਸੌ ਸਾਖੀ ਵਿੱਚ ਭਾਰਤ ਤੇ ਪਾਕਿਸਤਾਨ ਦੀ ਵੰਡ ਬਾਰੇ ਪਹਿਲਾਂ ਹੀ ਲਿਖਿਆ ਹੋਇਆ ਸੀ। ਸੌ ਸਾਖੀ ਵਿੱਚ ਇਹ ਵੀ ਲਿਖਿਆ ਹੋਇਆ ਸੀ ਕਿ ਭਾਰਤ ਵਿੱਚ ਇੱਕ ਰੰਡੀ ਦਾ ਰਾਜ ਆਵੇਗਾ। ਰੰਡੀ ਦਾ ਰਾਜ ਮਤਲਬ ਇੰਦਰਾ ਗਾਂਧੀ ਦਾ ਰਾਜ। ਇਸ ਸੌ ਸਾਖੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਆਉਣ ਵਾਲੇ ਖਾਲਸਾ ਰਾਜ ਦਾ ਵੀ ਜ਼ਿਕਰ ਕੀਤਾ ਹੈ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਜੇਕਰ ਤੁਸੀਂ ਵੀ ਗੁਰੂ ਗੋਬਿੰਦ ਸਿੰਘ ਜੀ ਦੀ ਲਾਸਾਨੀ ਸ਼ਹਾਦਤ ਨੂੰ ਨਿਮਰ ਸਿਜਦਾ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਗੁਰੂ ਗੋਬਿੰਦ ਸਿੰਘ ਜੀ ਨੇ ਸੌ ਸਾਖੀ ਵਿੱਚ ਪਹਿਲਾਂ ਹੀ ਲਿਖਿਆ ਹੋਇਆ ਸੀ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਵੇਗਾ ਤੇ ਇਸ ਰਾਜ ਵਿੱਚ ਹਿੰਦੂ, ਮੁਸਲਮਾਨ, ਸਿੱਖ ਸਾਰੇ ਰਲ ਕੇ ਰਹਿਣਗੇ। ਸੌ ਸਾਖੀ ਵਿੱਚ ਇਸ ਗੱਲ ਦਾ ਵੀ ਜ਼ਿਕਰ ਕੀਤਾ ਹੋਇਆ ਹੈ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਾਣ ਤੋਂ ਬਾਅਦ ਭਾਰਤ ਉੱਤੇ ਅੰਗਰੇਜ਼ਾਂ ਦਾ ਰਾਜ ਆ ਜਾਵੇਗਾ। ਹੈਰਾਨ ਕਰਨ ਵਾਲੀ ਗੱਲ ਤਾਂ ਇਹ ਹੈ ਕਿ ਇਸ ਸੌ ਸਾਖੀ ਵਿੱਚ ਇਹ ਵੀ ਲਿਖਿਆ ਹੋਇਆ ਹੈ ਕਿ ਅੰਗਰੇਜ਼ਾਂ ਦਾ ਰਾਜ ਜਾਣ ਤੋਂ ਬਾਅਦ ਭਾਰਤ ਵਿੱਚ ਹੋਰ ਜੰਗ ਹੋਵੇਗੀ, ਜਿਸ ਵਿੱਚੋਂ ਪਾਕ ਨਾਮ ਦਾ ਇੱਕ ਨਵਾਂ ਦੇਸ਼ ਨਿਕਲੇਗਾ। ਤੇ ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਜਦੋਂ ਅੰਗਰੇਜ਼ ਭਾਰਤ ਛੱਡ ਕੇ ਗਏ ਤੇ ਪਾਕਿਸਤਾਨ ਤੇ ਭਾਰਤ ਦੀ ਵੰਡ ਹੋ ਗਈ ਤੇ ਇੱਕ ਵੱਖਰਾ ਦੇਸ਼ ਨਿਕਲਿਆ, ਜਿਸ ਨੂੰ ਪਾਕਿਸਤਾਨ ਕਿਹਾ ਜਾਂਦਾ ਹੈ। ਸੌ ਸਾਖੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਅਜਿਹਾ ਵੀ ਲਿਖਿਆ ਹੋਇਆ ਸੀ ਕਿ ਇਸ ਵੰਡ ਤੋਂ ਬਾਅਦ ਭਾਰਤ ਵਿੱਚ ਕੁਝ ਜੰਗਾਂ ਹੋਰ ਲੱਗਣਗੀਆਂ, ਜਿਸ ਜੰਗ ਵਿੱਚ ਬੰਗਲਾਦੇਸ਼ ਅਲੱਗ ਹੋ ਜਾਵੇਗਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬੰਗਲਾਦੇਸ਼ ਪਹਿਲਾਂ ਭਾਰਤ ਦਾ ਹਿੱਸਾ ਸੀ ਤੇ ਹੁਣ ਬੰਗਲਾਦੇਸ਼ ਭਾਰਤ ਨਾਲੋਂ ਅਲੱਗ ਹੋ ਚੁੱਕਿਆ ਹੈ। 1971 ਵਿੱਚ ਬੰਗਲਾਦੇਸ਼ ਭਾਰਤ ਨਾਲੋਂ ਅਲੱਗ ਹੋ ਗਿਆ ਸੀ। ਸੌ ਸਾਖੀ ਵਿੱਚ ਇਹ ਵੀ ਲਿਖਿਆ ਹੋਇਆ ਹੈ ਕਿ ਭਾਰਤ ਉੱਤੇ ਰੰਡੀ ਦਾ ਰਾਜ ਆਏਗਾ। ਇਸ ਬਾਰੇ ਸੌ ਸਾਖੀ ਵਿੱਚ ਲਿਖਿਆ ਹੋਇਆ ਹੈ ਕਿ ਰਾਜ ਚਲਸੀ ਰੰਡੀ ਕਾ, ਫੌਜਾਂ ਚੜੇ ਹਰਮੰਦਰ ਮੇ, ਖੁਰ ਭਿੱਜੇ ਘੋੜੇ ਕਾ, ਹਰਮੰਦਰ ਮੈਂ ਆਨ। ਇਹਨਾਂ ਦਾ ਅਰਥ ਹੈ ਕਿ ਭਾਰਤ ਉੱਤੇ ਰੰਡੀ ਦਾ ਰਾਜ ਆਵੇਗਾ ਤੇ ਜਦੋਂ ਇਹ ਰੰਡੀ ਦਾ ਰਾਜ ਭਾਰਤ ਉੱਤੇ ਹੋਏਗਾ ਤੇ ਫੌਜਾਂ ਹਰਮੰਦਰ ਸਾਹਿਬ ਉੱਤੇ ਚੜ੍ਹ ਕੇ ਆਉਣਗੀਆਂ ਤੇ ਇੰਨਾ ਖੂਨ ਡੁੱਲੇਗਾ ਕਿ ਘੋੜੇ ਦਾ ਖੁਰ ਵੀ ਖੂਨ ਵਿੱਚ ਭਿੱਜ ਜਾਵੇਗਾ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ 1984 ਵਿੱਚ ਇੰਦਰਾ ਗਾਂਧੀ ਨੇ ਹਰਮੰਦਰ ਸਾਹਿਬ ਉੱਤੇ ਹਮਲਾ ਕਰਵਾਇਆ, ਜਿਸ ਬਾਰੇ ਪੂਰਾ ਪੰਜਾਬ ਚੰਗੀ ਤਰ੍ਹਾਂ ਜਾਣਦਾ ਹੈ। ਦੂਜੇ ਪਾਸੇ ਦੇਖੀਏ ਤਾਂ 1971 ਦੀ ਹੀ ਗੱਲ ਹੈ, ਜਦੋਂ ਭਾਰਤ ਤੇ ਪਾਕਿਸਤਾਨ ਦੀ ਜੰਗ ਲੱਗੀ ਹੋਈ ਸੀ। ਇਹ ਜੰਗ 14 ਦਸੰਬਰ 1971 ਨੂੰ ਸ਼ੁਰੂ ਹੋਈ ਤੇ 17 ਦਸੰਬਰ 1971 ਨੂੰ ਖਤਮ ਹੋ ਗਈ ਸੀ। ਉਸ ਵੇਲੇ ਜਨਰਲ ਯਹੀਆ ਖਾਨ ਪਾਕਿਸਤਾਨ ਦਾ ਰਾਸ਼ਟਰਪਤੀ ਸੀ। ਉਸ ਸਮੇਂ ਭਾਰਤ ਵਿੱਚ ਬਲੈਕ ਆਊਟ ਲੱਗਾ ਹੋਇਆ ਸੀ। ਬਲੈਕ ਆਊਟ ਦਾ ਮਤਲਬ ਹੁੰਦਾ ਹੈ ਕਿ ਕੋਈ ਵੀ ਬੰਦਾ ਆਪਦੇ ਘਰ ਵਿੱਚੋਂ ਬਾਹਰ ਨਹੀਂ ਨਿਕਲ ਸਕਦਾ ਤੇ ਨਾ ਹੀ ਕੋਈ ਬੰਦਾ ਦੀਵਾ ਜਾਂ ਬੱਤੀ ਜਲਾ ਸਕਦਾ ਸੀ। ਉਸ ਟਾਈਮ ਇੱਕ ਸਿੱਖ ਨੇ ਅਜਿਹਾ ਯੁੱਧ ਲੜਿਆ ਕਿ ਪਾਕਿਸਤਾਨ ਨੂੰ ਭਾਰਤ ਦੇ ਸਾਹਮਣੇ ਹਥਿਆਰ ਸੁੱਟਣੇ ਪਏ। ਜਨਰਲ ਜਗਜੀਤ ਸਿੰਘ ਉਸ ਸਿੱਖ ਦਾ ਨਾਮ ਸੀ, ਜਿਸ ਨੇ ਪਾਕਿਸਤਾਨ ਦੇ 93,000 ਸੈਨਿਕਾਂ ਨੂੰ ਆਪਦੇ ਅੱਗੇ ਝੁਕਾ ਦਿੱਤਾ। ਇਸ ਤਰ੍ਹਾਂ 17 ਦਸੰਬਰ 1971 ਨੂੰ ਪਾਕਿਸਤਾਨ ਨੇ ਆਪਦੀ ਹਾਰ ਕਬੂਲ ਕਰ ਲਈ ਸੀ ਤੇ 18 ਦਸੰਬਰ 1971 ਨੂੰ ਬੰਗਲਾਦੇਸ਼ ਇੱਕ ਅਲੱਗ ਦੇਸ਼ ਦੇ ਰੂਪ ਵਿੱਚ ਬਣ ਗਿਆ ਸੀ। ਤੇ ਇਸ ਬਾਰੇ ਜ਼ਿਕਰ ਸੌ ਸਾਖੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲਾਂ ਹੀ ਕਰ ਦਿੱਤਾ ਸੀ।
ਸੌ ਸਾਖੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਆਉਣ ਵਾਲੇ ਖਾਲਸਾ ਰਾਜ ਬਾਰੇ ਵੀ ਲਿਖਦੇ ਹਨ, ਪਰ ਖਾਲਸਾ ਰਾਜ ਆਉਣ ਤੋਂ ਪਹਿਲਾਂ ਮਲੇਸ਼ ਖਾਲਸਾ ਆਵੇਗਾ। ਮਲੇਸ਼ ਦਾ ਅਰਥ ਹੁੰਦਾ ਹੈ ਪੈਸੇ ਤੇ ਮੋਹ ਮਾਇਆ ਵਿੱਚ ਫਸਿਆ ਹੋਇਆ ਤੇ ਪਰਾਈਆਂ ਔਰਤਾਂ ਨਾਲ ਸੰਗ ਕਰਨ ਵਾਲਾ ਬੰਦਾ। ਉਹ ਬੰਦਾ ਜੋ ਆਪਦੇ ਫਾਇਦੇ ਲਈ ਦੇਸ਼ ਨੂੰ ਹੀ ਵੇਚ ਦੇਵੇ, ਅੰਮ੍ਰਿਤ ਧਾਰਨ ਕਰਕੇ ਵੀ ਸ਼ਰਾਬ ਦੀ ਵਰਤੋਂ ਕਰੇ, ਇਸ ਨੂੰ ਮਲੇਸ਼ ਖਾਲਸਾ ਕਿਹਾ ਜਾਂਦਾ ਹੈ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਸੌ ਸਾਖੀ ਵਿੱਚ ਲਿਖਿਆ ਹੋਇਆ ਹੈ ਕਿ ਉਹ ਖਾਲਸਾ ਰਾਜ ਆਉਣ ਤੋਂ ਪਹਿਲਾਂ ਮਲੇਸ਼ ਖਾਲਸਾ ਆਏਗਾ, ਜੋ ਕਿ ਇਸ ਦੁਨੀਆ ਵਿੱਚ ਬਹੁਤ ਜ਼ਿਆਦਾ ਹੋਏਗਾ। ਸੌ ਸਾਖੀ ਵਿੱਚ ਅਜਿਹਾ ਵੀ ਲਿਖਿਆ ਹੋਇਆ ਹੈ ਕਿ ਇੱਕ ਹੋਰ ਪਾਕਿਸਤਾਨ ਦੇ ਭਾਰਤ ਦੀ ਜੰਗ ਹੋਵੇਗੀ। ਇਸ ਜੰਗ ਵਿੱਚ ਪਾਕਿਸਤਾਨ ਦੀ ਹੋਂਦ ਹੀ ਧਰਤੀ ਉੱਤੋਂ ਮਿਟ ਜਾਵੇਗੀ। ਇਸ ਜੰਗ ਤੋਂ ਬਾਅਦ ਦਿੱਲੀ ਦੇ ਤਖਤ ਉੱਤੇ ਖਾਲਸਾ ਬੈਠ ਜਾਵੇਗਾ। ਇਸ ਤਰ੍ਹਾਂ ਭਾਰਤ ਵਿੱਚ ਖਾਲਸੇ ਦਾ ਰਾਜ ਆਏਗਾ। ਇਸ ਰਾਜ ਵਿੱਚ ਕੋਈ ਵੀ ਭੁੱਖਾ ਨੰਗਾ ਨਹੀਂ ਰਹੇਗਾ। ਸਭ ਰੱਜ ਕੇ ਖਾਣਗੇ ਤੇ ਸੁੱਖ ਸ਼ਾਂਤੀ ਨਾਲ ਆਪਦਾ ਜੀਵਨ ਬਤੀਤ ਕਰਨਗੇ। ਸੌ ਸਾਖੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਲਿਖਦੇ ਹਨ ਕਿ ਲਗਾਤਾਰ 500 ਸਾਲ ਖਾਲਸਾ ਰਾਜ ਰਹੇਗਾ। ਇਸ ਤਰ੍ਹਾਂ ਖਾਲਸਾ ਰਾਜ ਪੂਰੀ ਦੁਨੀਆ ਵਿੱਚ ਫੈਲ ਜਾਵੇਗਾ। ਜਿਹੜਾ ਬੰਦਾ ਖਾਲਸਾ ਰਾਜ ਲੈ ਕੇ ਆਊਗਾ, ਉਸ ਦਾ ਨਾਮ ਸੌ ਸਾਖੀ ਵਿੱਚ ਦਲੀਪ ਸਿੰਘ ਲਿਖਿਆ ਹੋਇਆ ਹੈ। ਦਲੀਪ ਸਿੰਘ ਹੀ ਖਾਲਸਾ ਰਾਜ ਦਾ ਕਮਾਂਡਰ ਹੋਏਗਾ ਤੇ ਉਹ ਕਾਬਲ ਤੋਂ ਆਏਗਾ। ਦਲੀਪ ਸਿੰਘ ਦੇ ਨਾਲ ਬੇਅੰਤ ਖਾਲਸਾ ਫੌਜਾਂ ਹੋਣਗੀਆਂ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸੌ ਸਾਖੀ ਵਿੱਚ ਬਹੁਤ ਸਾਰੀਆਂ ਭਵਿੱਖਬਾਣੀਆਂ ਕੀਤੀਆਂ ਹਨ।